ਮਾਂ, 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 ਮੈਂ ਮਰ ਜਾਵਾਂਗਾ ਮਾਂ।
ਇੰਨਾ ਵੀ ਸੀ ਜਦੋਂ ਦਾ ਤੇਰਾ ਪਿਓ ਤੈਨੂੰ ਛੱਡ ਕੇ ਗਿਆ।
ਮੈਂ ਬੱਚਿਆਂ ਦੇ
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਵਿਦਿਆ ਦਾ ਮੰਦਿਰ ਹੈ ਜੀ ਇਹ। ਆ ਆ ਸਾਡਾ ਵੀ ਦੇਖੋ। ਅਰੇ ਕੀ ਬਾਤ ਹੈ ਯਾਰ! ਔਰ ਯਾਰ, ਇਹ ਵਧੀਆ ਜੀ ਕੈਮਰੇ ਦੇ ਫੋਟੋ ਖਿੱਚ ਕੇ ਭੇਜੋ। ਕੀ ਬਾਤ ਹੈ! ਔਰ ਦੋਵੇਂ ਖਿੱਚ ਕੇ ਨਾ ਇਹਨਾਂ ਦਾ ਮੈਂ ਸਮਝਾਊ ਨਾਲ ਕੀ ਮਤਲਬ ਕੀ ਹੈ, ਬਾਅਦ ਚ ਸਮਝਾਊਗਾ ਇਹਦਾ ਮਤਲਬ। ਇਹ ਇਹਦਾ ਬਹੁਤ ਬ੍ਰੇਨ ਲਾ ਰਹੀ ਹੈ ਹੈ ਬੰਦੇ ਸਾਡੇ। ਬਹੁਤ ਅੱਛਾ, ਬਹੁਤ।
ਕਿਸੇ ਨੂੰ ਅਜਿਹਾ ਕਰਨ ਲਈ ਪ੍ਰੇਰਿਤ ਕਰਾਂਗਾ, ਸਗੋਂ ਮੈਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਸਹਿਯੋਗੀ ਹੁੰਦੇ ਹੋਏ ਨਸ਼ੇ ਦਾ ਕੰਮ ਕਰਨ ਵਾਲੇ ਦੀ ਸੂਚਨਾ ਪੁਲਿਸ ਨੂੰ ਦੇਵਾਂਗਾ ਅਤੇ ਆਪਣੇ ਰੰਗਲੇ ਪੰਜਾਬ ਦੇ ਬਿਹਤਰ ਭਵਿੱਖ ਵਿੱਚ ਆਪਣਾ ਯੋਗਦਾਨ ਪਾਵਾਂਗਾ।
ਯੋਗਦਾਨ ਪਾਵਾਂਗਾ।
ਜੈ ਹਿੰਦ।
ਜੈ।
ਬਹੁਤ ਬਹੁਤ।
ਪਰ ਸਾਨੂੰ ਇਸ ਗੱਲ ਦੀ ਸਮਝ ਨਹੀਂ ਆਈ। ਪਰ ਫਿਰ ਵੀ ਹੁਣ ਆਪਣੀ ਸਰਕਾਰ ਨੇ ਇਸ ਗੱਲ ਵਾਸਤੇ ਧਿਆਨ ਦੇਣਾ ਸ਼ੁਰੂ ਕੀਤਾ ਹੈ ਕਿ ਸਾਡਾ ਨੌਜਵਾਨ ਹੀ ਸਾਡਾ ਸਰਮਾਇਆ, ਇਸ ਸਰਮਾਏ ਨੂੰ ਅਸੀਂ ਬਚਾ ਕੇ ਰੱਖਣਾ ਹੈ ਤੇ ਉਹਦੇ ਵਾਸਤੇ ਇਸ ਤਰ੍ਹਾਂ ਦੇ ਸਮਾਗਮ ਕਰਾ ਕੇ ਜਾਂ ਹੋਰ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਉਹਨੂੰ ਅਸੀਂ ਕਰਕੇ, ਚਾਹੇ ਦਵਾਈਆਂ ਦੇ ਰੂਪ ਦੇ ਵਿੱਚ, ਕਿਉਂਕਿ ਜਿਹੜਾ ਬੰਦਾ ਨਸ਼ਾ ਕਰਦਾ ਹੈ, ਉਹ ਕਿਤੇ ਨਾ ਕਿਤੇ ਬਿਮਾਰ ਵੀ ਹੈ।
ਅਸੀਂ ਜਿਵੇਂ ਦੂਜੇ ਬਿਮਾਰਾਂ ਦਾ ਇਲਾਜ ਕਰਾਉਂਦੇ ਹਾਂ, ਇਹ ਵੀ ਜੇ ਕੋਈ ਨਸ਼ਾ ਕਰਦਾ ਤਾਂ ਉਹ ਪਰਿਵਾਰ ਅਕਸਰ ਕਹਿੰਦਾ ਮਰ ਪਰੇ। ਨਹੀਂ, ਜਿਵੇਂ ਦੂਜੇ ਪਰਿਵਾਰਾਂ ਬਿਮਾਰਾਂ ਦਾ ਇਲਾਜ ਕਰਾਉਂਦੇ ਹਾਂ, ਤਾਂ ਅਸੀਂ ਇਹਨਾਂ ਦਾ ਵੀ, ਨੌਜਵਾਨਾਂ ਦਾ ਵੀ ਇਲਾਜ ਕਰਾਉਣਾ ਤਾਂ ਕਿ ਉਹ ਸਮਾਜ ਦੇ ਚੰਗੇ ਇਨਸਾਨ ਬਣ ਸਕਣ ਔਰ ਸਾਡੇ ਜਿਹੜਾ ਇਸ ਦੇਸ਼ ਦੀ ਵਾਗਡੋਰ ਸਾਂਭ ਸਕਣ, ਕਿਉਂਕਿ ਇੱਥੇ ਸਾਰਿਆਂ ਨੇ ਤਾਂ ਬੈਠੇ ਨਹੀਂ ਰਹਿਣਾ, ਆਉਣ ਵਾਸਤੇ ਵੀ ਆਪਾਂ ਕੁਛ ਛੱਡ ਕੇ ਜਾਣਾ। ਸੋ ਇੰਨੀਆਂ ਬੇਨਤੀਆਂ ਕਰਦਾ, ਕੋਈ ਅੱਖਰ ਵੱਧ ਘੱਟ ਬੋਲਿਆ ਉਹਦੇ ਲਈ ਮਾਫੀ ਚਾਹੁੰਦਾ ਤੇ ਤੁਹਾਡੇ ਤੋਂ ਸਾਰਿਆਂ ਤੋਂ ਉਮੀਦ ਕਰਦਾ, ਕਿਉਂਕਿ ਇੱਥੇ ਆਏ ਤੁਸੀਂ ਇਸ ਵਾਸਤੇ ਹੋ ਕਿ ਅਸੀਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਲੜਨ ਵਾਸਤੇ ਆਏ ਹਾਂ, ਬਸ ਇਹਨੂੰ ਹੋਰ ਪ੍ਰਚੰਡ ਕਰੀਏ, ਪੁਲਿਸ ਦਾ ਸਾਥ ਦੇਈਏ ਤੇ ਆਪਾਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਇੰਨੀਆਂ ਬੇਨਤੀਆਂ ਕਰਦਾ, ਕੋਈ ਅੱਖਰ ਵੱਧ ਘੱਟ ਬੋਲਿਆ ਹੋਵੇ ਉਹਦੇ ਲਈ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਜਿਹੜਾ ਹੈਰੀਟੇਜ ਹੈ ਉਹਦੇ ਨਾਲ ਤੋੜ ਦਿਓ, ਉਹ ਗੁਲਾਮੀ ਵੱਲ ਤੁਰ ਪੈਣਗੇ, ਔਰ ਨਸ਼ੇ ਚ ਲਾ ਦਿਓ, ਉਹ ਗੁਲਾਮ ਹੋ ਜਾਣਗੇ। ਇਹ ਇਹ ਸਭ ਤੋਂ ਵੱਡੀ ਸਾਜ਼ਿਸ਼ ਸਾਡੇ ਖਿਲਾਫ ਹੋਈ ਹੈ, ਇਹ ਸਾਡੀ ਕੌਮ ਦੇ ਖਿਲਾਫ ਹੋਈ ਹੈ ਔਰ ਅਸੀਂ ਇਹਦੇ ਤੋਂ ਉੱਭਰਨਾ। ਬਹੁਤ ਦੁੱਖ ਹੁੰਦਾ ਹੈ ਕਿ ਬਹੁਤ ਸਾਰੇ ਨੌਜਵਾਨ ਇਸ ਮਿੱਠੇ ਜ਼ਹਿਰ ਨੂੰ ਆਪਣੇ ਜੀਵਨ ਵਿੱਚ ਉਹਨਾਂ ਨੇ ਸ਼ਾਮਲ ਕਰ ਲਿਆ। ਉਹ ਇਕੱਲਿਆਂ ਨੇ ਇਹ ਜ਼ਹਿਰ ਉਹਨਾਂ ਦੇ ਜੀਵਨ 'ਚ ਨਹੀਂ ਗਿਆ, ਨਹੀਂ, ਉਹਨਾਂ ਦੇ ਸਾਰੇ ਪਰਿਵਾਰ, ਸਮਾਜ, ਰਿਸ਼ਤੇਦਾਰ, ਸਾਰਿਆਂ ਦੇ ਜੀਵਨ ਵਿੱਚ ਜ਼ਹਿਰ ਘੁਲ ਗਿਆ। ਮਤਲਬ ਜਿਹੜੇ ਬੰਦੇ ਦੀ ਮਾਂ ਹੀ ਨਹੀਂ ਸੁਖੀ, ਮਾਂ ਮਤਲਬ ਆਪਣੇ ਬੱਚੇ ਤੋਂ ਡਰਦੀ ਹੈ, ਉਹ ਉਸ ਘਰ ਨੂੰ ਤਾਂ ਨਰਕ ਕਹਾਂਗੇ। ਸੋ ਮਤਲਬ ਘਰ ਘਰ ਨਰਕ ਬਣ ਗਈ। ਸੋ ਬਹੁਤ ਵੱਡੀ ਜਿਹੜੀ ਇਹ ਸਾਡੇ ਨਾਲ ਇਹ ਧੱਕਾ ਹੋਇਆ, ਬੜਾ ਮਾੜਾ ਸਮਾਂ ਰਿਹਾ। ਸੋ ਅੱਜ ਦਾ ਇਹ ਪ੍ਰੋਗਰਾਮ ਜਿੱਥੇ ਨਸ਼ੇ ਜਿਸ ਦੇ ਸਰੀਰ ਅਤੇ ਆਤਮਾ ਤੇ ਪੈਣ ਵਾਲੇ ਮਾਰੂ ਪ੍ਰਭਾਵਾਂ ਦੇ ਨੁਕਸਾਨ ਤੋਂ ਜਾਣੂ ਜਾਣੂ ਕਰਾਉਣ ਵਾਸਤੇ ਸੀ, ਇਹਨਾਂ ਦੇ ਬਚਾਅ ਵਾਸਤੇ ਪ੍ਰੇਰਨਾ ਦੇਣ ਲਈ ਉਲੀਕਿਆ ਗਿਆ। ਉੱਥੇ ਨਾਲ ਹੀ ਇਹ ਸਾਨੂੰ ਸਾਰਿਆਂ ਨੂੰ ਬਾਬਾ ਫਰੀਦ ਜੀ ਦੇ ਸੰਦੇਸ਼ ਦੇ ਧਾਰਨੀ ਬਣਾ ਕੇ ਸਵੈ ਪੜਚੋਲ ਕਰਨ ਵਾਸਤੇ ਪ੍ਰੇਰਿਤ ਵੀ ਕਰਦਾ ਹੈ। ਬਾਬਾ ਜੀ ਫਰਮਾਉਂਦੇ ਨੇ, ਬਾਬਾ ਫਰੀਦ ਦਾ ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸੋ ਕਿੰਨੀ ਵੱਡੀ ਸਾਡੇ ਤੇ ਕਿਰਪਾ ਕੀਤੀ ਗਈ ਹੈ। ਅਸੀਂ ਰੋਜ਼ ਜਿੱਥੇ ਗੁਰੂ ਸਾਹਿਬਾਨ ਨੂੰ ਮੱਥਾ ਟੇਕਦੇ, ਬਾਬਾ ਫਰੀਦ ਨੂੰ ਮੱਥਾ ਟੇਕਦੇ, ਭਗਤ ਰਵਿਦਾਸ ਨੂੰ ਮੱਥਾ ਟੇਕਦੇ, ਵਾਹ, ਭਗਤ ਨਾਮਦੇਵ ਨੂੰ ਮੱਥਾ ਟੇਕਦੇ, ਮਤਲਬ ਸਾਰਿਆਂ ਨੂੰ ਗੁਰੂ ਸਮਝਦੇ ਹਾਂ। ਇਹ ਕਿਰਪਾ ਆਪਣੇ ਤੇ ਹੋਈ ਹੈ। ਸੋ ਆਪਾਂ ਨੂੰ ਇਸ ਕਿਰਪਾ ਨੂੰ ਇੰਬਾਈਬ ਕਰਕੇ ਆਪਣੇ ਜੀਵਨ ਨੂੰ ਸੁਧਾਰਨਾ ਚਾਹੀਦਾ। ਸੋ ਬਾਬਾ ਫਰੀਦ ਜੀ ਫਰਮਾਉਂਦੇ ਆ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪ ਨੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਟੇਕ। ਅਜੋਕੇ ਸਮੇਂ ਦੇ ਅੰਦਰ ਨਸ਼ਿਆਂ ਦੇ ਬੁਰੇ ਪ੍ਰਭਾਵ ਨਾਲ ਜਿਸ ਢਿੱਲ ਅਤੇ ਅਣਜਾਣਪੁਣੇ ਨਾਲ ਕੌਮ ਮਾਰ ਖਾ ਰਹੀ, ਉਸ ਨੂੰ ਘੂਕ ਨੀਂਦ ਤੋਂ ਜਗਾਉਣ ਲਈ ਸਿਰਫ ਪ੍ਰੇਰਣਾ ਹੀ ਨਹੀਂ ਚਾਹੀਦੀ, ਸਗੋਂ ਅਧਿਆਤਮਕ ਅਗਵਾਈ ਦੇਣ ਲਈ ਅਜਿਹੇ ਪ੍ਰੋਗਰਾਮਾਂ ਦੀ ਸਖਤ ਲੋੜ ਹੈ। ਸੋ ਮੈਂ ਪੰਜਾਬ ਸਰਕਾਰ ਦਾ, ਸਾਡੇ ਡਿਪਟੀ ਕਮਿਸ਼ਨਰ ਸਾਹਿਬਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜਾ ਸ਼ਾਨਦਾਰ ਪ੍ਰੋਗਰਾਮ ਲਿਖਿਆ। ਬਹੁਤ ਵਧਾਈ ਤੁਹਾਨੂੰ। Thank you, thank you very much. ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹ ਫਰਮਾਉਂਦੇ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਹਤ। ਜਿੱਥੇ ਹਰ ਗੁਰਦੁਆਰੇ ਵਿੱਚ ਸ਼ਾਮ ਨੂੰ ਕਿਹਾ ਜਾਂਦਾ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਜਿੱਥੇ ਇਹ ਪਾਵਨ ਬਾਣੀ ਉਚਾਰੀ ਗਈ, ਇਹ ਸੰਦੇਸ਼ ਦਿੱਤਾ ਗਿਆ, ਤੇ ਮੈਂ ਬੜੇ ਅਫਸੋਸ ਨਾਲ ਇਹ ਕਹਿਣਾ ਚਾਹੁੰਦਾ ਕਿ ਅੱਜ ਉਹ ਖਿੱਤਾ ਪਾਣੀ ਦੇ ਤੌਰ ਤੇ ਵੀ ਮਲੀਨ ਹੈ, ਹਵਾ ਵੀ ਇਸ ਦੀ ਦੂਸ਼ਿਤ ਕਰ ਦਿੱਤੀ ਅਸੀਂ, ਜ਼ਮੀਨ ਵੀ ਅਸੀਂ ਜ਼ਹਿਰੀਲੀ ਕਰ ਦਿੱਤੀ ਅਸੀਂ, ਤੇ ਸਾਡੇ ਜਿਹੜੇ ਜ਼ਿਹਨ ਉਹ ਵੀ ਨਸ਼ਿਆਂ ਨਾਲ ਜ਼ਹਿਰੀਲੇ ਹੋ ਗਏ ਨੇ। ਤੋ ਬੜਾ ਦੁੱਖ ਦਾ ਜਿਹੜਾ ਇਹ ਸਮਾਂ ਸੀ ਸਾਡੇ ਵਾਸਤੇ। ਦੋਸਤੋ, ਨਸ਼ਾ ਕੇਵਲ ਨੌਜਵਾਨਾਂ ਦਾ